ਪ੍ਰਸ਼ਾਦਾ ਛਕਣ ਤੋਂ ਪਹਿਲਾਂ ਇਹ ਬੋਲਣਾ, ਜਾਪ ਕਰਨਾ ਸ਼ੁਰੂ ਕਰ ਦਿਓ, ਫਿਰ ਦੇਖਿਓ ਕਿਵੇਂ ਭਾਗ ਖੁੱਲ੍ਹਦੇ ਨੇ। The Gyan Tv channel ਦੇ ਨਾਲ ਜੁੜੀ ਸਾਰੀ ਸੰਗਤ ਦਾ ਸਵਾਗਤ ਹੈ ਜੀ। ਬਹੁਤ ਬਹੁਤ ਧੰਨਵਾਦ। ਸਤਿਗੁਰੂ ਜੀ ਕਿਰਪਾ ਕਰਨ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜਦੋਂ ਵੀ ਪ੍ਰਸ਼ਾਦਾ ਛਕਣਾ ਹੈ, ਗੁਰੂ ਦਾ ਸ਼ੁਕਰਾਨਾ ਜ਼ਰੂਰ ਕਰਨਾ ਹੈ। ਗੁਰੂ ਦਾ ਸ਼ੁਕਰਾਨਾ ਕਰੀਏ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਸਤਿਗੁਰੂ ਬੜੀ ਕਿਰਪਾ ਕਰਦੇ ਨੇ, ਸਤਿਗੁਰੂ ਬੜੀ ਰਹਿਮਤ ਕਰਦੇ ਨੇ। ਸਾਧ ਸੰਗਤ, ਜਿਹੜਾ ਪਤਾ ਨਹੀਂ ਕਿੰਨੇ ਕੁ ਭੰਡਾਰ ਭਰ ਕੇ ਰੱਖੇ ਹੋਏ ਨੇ ਜਿਹਨੇ, ਕਿੰਨੇ ਕੁ ਭੰਡਾਰਾਂ ਦਾ ਉਹ ਮਾਲਕ ਹੈ। ਬੜੇ ਬੇਅੰਤ ਭੰਡਾਰ ਜਿਹੜੇ ਨੇ ਉਸ ਪਰਮਾਤਮਾ ਨੇ ਭਰੇ ਹੋਏ ਨੇ ਤੇ ਪਿਆਰਿਓ, ਉਹਦੇ ਭੰਡਾਰਾਂ ਦਾ ਕੋਈ ਅੰਤ ਨਹੀਂ ਹੈ। ਸਾਧ ਸੰਗਤ, ਉਹਦੇ ਭੰਡਾਰੇ ਭਰੇ ਹੋਇਆਂ ਦੇ ਵਿੱਚੋਂ ਸਾਨੂੰ ਸਭ ਕੁਝ ਮਿਲ ਰਿਹਾ, ਸਾਨੂੰ ਸਭ ਕੁਝ ਜਿਹੜਾ ਉਹ ਪ੍ਰਾਪਤ ਹੋ ਰਿਹਾ ਹੈ। ਇਹ ਗੱਲ ਸਾਨੂੰ ਸਮਝ ਆਉਣੀ ਚਾਹੀਦੀ ਹੈ, ਕਿਉਂਕਿ ਸਤਿਗੁਰੂ ਨੇ ਕਿਰਪਾ ਕੀਤੀ, ਸਾਨੂੰ ਇਹ ਛਕਣਾ ਮਿਲ ਰਿਹਾ ਹੈ। ਨਹੀਂ ਤਾਂ ਆਪਾਂ ਪੜ੍ਹਦੇ ਹਾਂ ਨਾ, ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ। ਕਿਉਂਕਿ ਪਰਮਾਤਮਾ ਨੇ ਜਿੱਥੇ ਜਿੱਥੇ ਸਾਡਾ ਦਾਣਾ ਪਾਣੀ ਲਿਖਿਆ, ਉਹ ਸਾਨੂੰ ਮਿਲਣਾ ਜ਼ਰੂਰ ਹੈ। ਜੇ ਕੋਈ ਕਵੇ ਮੈਂ ਤੈਨੂੰ ਇੱਥੋਂ ਭਜਾ ਦੂੰ, ਮੈਂ ਤੈਨੂੰ ਐਂ ਕਰ ਦੂੰ, ਜਿੰਨਾ ਚਿਰ ਦਾਣਾ ਪਾਣੀ ਆ ਉਨਾ ਚਿਰ ਕੋਈ ਕੁਝ ਨਹੀਂ ਕਰ ਸਕਦਾ। ਸਾਧ ਸੰਗਤ, ਜਿੰਨਾ ਚਿਰ ਪ੍ਰਸ਼ਾਦਾ ਪਾਣੀ ਅਸੀਂ ਛਕਣਾ ਹੈ ਤੇ ਸਾਧ ਸੰਗਤ ਅਸੀਂ ਛਕ ਕੇ ਰਵਾਂਗੇ। ਗੁਰੂ ਦੀ ਰਜ਼ਾ ਤੋਂ ਬਿਨਾਂ ਕੋਈ ਸਾਨੂੰ ਜਿਹੜਾ ਹੈ ਭਜਾ ਨਹੀਂ ਸਕਦਾ, ਕੋਈ ਸਾਡਾ ਦਾਣਾ ਪਾਣੀ ਖਤਮ ਨਹੀਂ ਕਰ ਸਕਦਾ। ਔਰ ਦੂਜੀ ਗੱਲ, ਜਦੋਂ ਵੀ ਪ੍ਰਸ਼ਾਦਾ ਛਕਣਾ ਹੈ ਉਸ ਗੁਰੂ ਦਾ ਸ਼ੁਕਰਾਨਾ ਕਰਨਾ ਹੈ। ਕਹਿੰਦੇ ਨੇ ਪੰਜ ਕੁ ਵਾਰ ਜਾਂ ਗਿਆਰਾਂ ਵਾਰ ਪ੍ਰਸ਼ਾਦਾ ਛਕਣ ਤੋਂ ਪਹਿਲਾਂ ਮੂਲ ਮੰਤਰ ਸਾਹਿਬ ਦਾ ਜਾਪ ਕਰਿਆ ਕਰੋ, ਨਾਨਕ ਹੋਸੀ ਭੀ ਸੱਚ ਤੱਕ। ਸ਼ੁਕਰਾਨਾ ਕਰੋ, ਆਗਿਆ ਲਓ ਕਿ ਸਤਿਗੁਰੂ ਜੀ ਪ੍ਰਸ਼ਾਦਾ ਛਕ ਲਈਏ, ਸਤਿਗੁਰੂ ਆਗਿਆ ਦਿਓ, ਕਿਰਪਾ ਕਰਿਓ, ਮਿਹਰ ਕਰਿਓ। ਪ੍ਰਸ਼ਾਦਾ ਛਕ ਲਿਆ, ਉਸ ਤੋਂ ਬਾਅਦ ਫਿਰ ਪੰਜ ਕੁ ਪੰਜ ਪੰਜ ਕੁ ਵਾਰੀ ਪੰਜ ਕੁ ਵਾਰੀ ਫਿਰ ਉਹੀ ਮੂਲ ਮੰਤਰ ਸਾਹਿਬ ਦਾ ਜਾਪ ਕਰੀਏ ਕਿ ਸਤਿਗੁਰੂ ਸ਼ੁਕਰਾਨਾ, ਤੁਸੀਂ ਅੰਨ ਪਾਣੀ ਦਿੱਤਾ, ਪ੍ਰਸ਼ਾਦਾ ਛਕਿਆ, ਸਤਿਗੁਰੂ ਕਿਰਪਾ ਕਰਿਓ, ਸਭ ਨੂੰ ਦਿਓ, ਬਖਸ਼ਿਸ਼ਾਂ ਕਰਿਓ, ਸਭ ਤੇ ਸਭ ਨੂੰ ਇਹ ਅੰਨ ਪਾਣੀ ਪ੍ਰਸ਼ਾਦਾ ਦਿਓ ਸਤਿਗੁਰੂ, ਕੋਈ ਵੀ ਇਸ ਤੋਂ ਬਿਨਾਂ ਨਾ ਰਵੇ, ਐਸੀ ਕਿਰਪਾ ਕਰਿਓ ਮੇਰੇ ਮਾਲਕ ਜੀ, ਐਸੀ ਰਹਿਮਤ ਕਰਿਓ ਸੱਚੇ ਪਾਤਸ਼ਾਹ। ਜਦੋਂ ਅਸੀਂ ਇਸ ਗੱਲ ਨੂੰ ਸਮਝਿਆ, ਕਹਿੰਦੇ ਜਿਹੜਾ ਪ੍ਰਸ਼ਾਦਾ ਤੂੰ ਛਕੇਗਾ ਨਾ, ਉਹ ਵੀ ਸੀਤ ਪ੍ਰਸ਼ਾਦ ਬਣ ਜਾਏਗਾ ਗੁਰੂ ਦਾ, ਉਹ ਵੀ ਸਤਿਗੁਰੂ ਦਾ ਪ੍ਰਸ਼ਾਦ ਬਣ ਜਾਏਗਾ। ਤੇ ਜਿਸ ਦਿਨ ਉਹ ਪ੍ਰਸ਼ਾਦ ਤੈਂ ਛਕ ਲਿਆ ਨਾ, ਉਹ ਬਣਿਆ ਅੰਦਰਲਾ ਪ੍ਰਸ਼ਾਦ ਤੈਂ ਛਕ ਲਿਆ, ਤੇ ਕਹਿੰਦੇ ਬਹੁਤ ਵੱਡੀ ਜਿਹੜੀ ਕਿਰਪਾ ਹੈ ਉਹ ਸਤਿਗੁਰੂ ਦੀ ਹੋ ਜਾਏਗੀ। ਤੇ ਗੁਰੂ ਦੀ ਕਿਰਪਾ ਲੈਣੀ ਹੈ ਤਾਂ ਆਹ ਸਭ ਕੁਝ ਕਰੀ, ਇਹੀ ਸਭ ਤੋਂ ਵੱਡਾ ਤਰੀਕਾ ਹੈ ਪਿਆਰਿਆ। ਜਿਸ ਦਿਨ ਤੂੰ ਇਹ ਤਰੀਕਾ ਅਪਣਾ ਲਿਆ, ਉਸ ਦਿਨ ਤੇਰੇ ਕੋਲੇ ਬਰਕਤਾਂ ਹੀ ਬਰਕਤਾਂ ਆ ਜਾਣਗੀਆਂ। ਪਹਿਲਾਂ ਕੱਲਾ ਆਪ ਸਟਾਰਟ ਕਰ, ਪਹਿਲਾਂ ਆਪ ਸਟਾਰਟ ਕਰ ਲਾ, ਤੇ ਜੇ ਤੂੰ ਇਹ ਆਪ ਕਰ ਲਿਆ ਨਾ, ਕਹਿੰਦੇ ਫੇਰ ਗੱਲ ਬਣ ਜਾਣੀ ਹੈ। ਜਿਸ ਦਿਨ ਤੂੰ ਆਪ ਇਹ ਸਟਾਰਟ ਕਰ ਲਿਆ ਵੀ ਹਾਂ ਵਾਕਈ ਮੈਂ ਇਸ ਚੀਜ਼ ਨਾਲ ਐਗਰੀ ਹਾਂ, ਮੈਂ ਮੰਨਦਾ ਕਿ ਗੁਰੂ ਦੀ ਬਰਕਤ ਹੁੰਦੀ ਹੈ, ਪੈਂਦੀ ਹੈ ਜ਼ਰੂਰ, ਗੁਰੂ ਦੀ ਰਹਿਮਤ ਹੁੰਦੀ ਹੈ ਜ਼ਰੂਰ। ਕਹਿੰਦੇ ਫਿਰ ਤੂੰ ਦੂਜੇ ਨੂੰ ਵੀ ਸਮਝਾ ਦੇਂਗਾ, ਕਿਉਂਕਿ ਗੁਰੂ ਤੈਨੂੰ ਇਹੋ ਜਿਹਾ ਸਮਰੱਥ ਬਣਾ ਦੇਣਗੇ ਇੰਨਾ ਕੁ ਤੂੰ ਕਿਸੇ ਹੋਰ ਨੂੰ ਵੀ ਦੱਸ ਸਕੇ, ਸਮਝਾ ਸਕੇ। ਆਪਣੇ ਆਪ ਤੋਂ ਸਟਾਰਟ ਕਰ ਪੜਿਆ, ਆਪਣੇ ਆਪ ਨੂੰ ਪਹਿਲਾਂ ਕਨਵਿੰਸ ਕਰ ਲੈ ਚੰਗੀ ਤਰ੍ਹਾਂ। ਪ੍ਰਸ਼ਾਦਾ ਛਕਣਾ, ਇਹ ਵੀ ਗੁਰੂ ਦਾ ਪ੍ਰਸ਼ਾਦ ਸਮਝ ਕੇ, ਗੁਰੂ ਕਾ ਲੰਗਰ ਸਮਝ ਕੇ ਕਿ ਸਤਿਗੁਰੂ ਕਿਰਪਾ ਕਰਿਓ, ਜਿਹੜਾ ਤੇਰੇ ਅੰਦਰ ਜਾਣਾ ਨਾ ਉਹਨੇ ਵੀ ਤੇਰੇ ਅੰਦਰ ਬਰਕਤਾਂ ਪਾ ਦੇਣੀਆਂ, ਵਧਣ ਫੁੱਲ ਜਿਹੜੇ ਵਿਕਾਰ ਨੇ ਅੰਦਰ ਉਹ ਸ਼ਾਇਦ ਉਸੇ ਲੰਗਰ ਨਾਲ, ਉਸੇ ਪ੍ਰਸ਼ਾਦੇ ਨਾਲ ਖਤਮ ਹੋ ਜਾਣਗੇ। ਇਹ ਗੱਲ ਯਾਦ ਰੱਖੀ ਪਿਆਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।